ਅੱਜ ਲੁਧਿਆਣਾ ਦੇ ਸਰਕਟ ਹਾਊਸ ਵਿਖੇ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਵਪਾਰੀਆਂ ਦੇ ਲਈ ਆਮ ਆਦਮੀ ਪਾਰਟੀ ਵੱਲੋਂ ਸਕੀਮ ਲਿਆਂਦੀ ਗਈ ਹੈ, ਜਿਸ ਦੇ ਨਾਲ ਵਪਾਰੀਆਂ ਨੂੰ ਕਾਫੀ ਜ਼ਿਆਦਾ ਫਾਇਦਾ ਹੋ ਸਕੇਗਾ।
ਰਾ ਮੈਂ ਟ੍ਰੇਡ ਕਮਿਸ਼ਨ ਦੇ ਵਿੱਚ chairman member G S T excise Rajkumar Agarwal, Ludhiana ਤੋਂ।
ਸਰ, ਅੱਜ ਪ੍ਰੈਸ ਕਾਨਫਰੰਸ ਰੱਖੀ ਗਈ, ਕਿਸ ਰਿਗਾਰਡਿੰਗ ਰੱਖੀ ਗਈ ਹੈ?
ਅੱਜ ਅਸੀਂ ਵਪਾਰੀਆਂ ਨੂੰ ਇਹ ਸੰਬੋਧਨ ਕਰਨ ਲਈ ਇੱਥੇ ਪਹੁੰਚੇ ਹੋਏ ਹਾਂ। ਤੁਹਾਡੇ ਖਾਸ ਕਰ ਚੈਨਲ ਦੇ ਮਾਧਿਅਮ ਰਾਹੀਂ ਇਹ ਮੈਸੇਜ ਅਸੀਂ ਹਰ ਵਪਾਰੀ ਪੂਰੇ ਪੰਜਾਬ 'ਚ ਦੇਣਾ ਚਾਹੁੰਦੇ ਹਾਂ ਕਿ ਜੋ ਵੀ ਸਰਕਾਰ ਨੇ ਵਪਾਰੀਆਂ ਦੇ ਲਈ ਇੱਕ ਬਹੁਤ ਵੱਡੀ ਰਾਹਤ ਦਿੱਤੀ ਹੈ, ਉਹ ਮੈਸੇਜ ਹਰ ਜਗ੍ਹਾ 'ਤੇ ਪਹੁੰਚੇ। ਤੁਹਾਨੂੰ ਵੀ ਮੈਂ ਕਹੂੰਗਾ, ਵੱਧ ਤੋਂ ਵੱਧ ਸ਼ੇਅਰ ਤੁਸੀਂ ਇਸ ਨੂੰ ਕਰੋ ਅਤੇ ਕਰਵਾਓ। ਹੁਣ ਸਰਕਾਰ ਨੇ ਕੀ ਸਕੀਮ ਚਲਾਈ ਹੈ? ਸਾਰਿਆਂ ਨਾਲੋਂ ਵੱਡੀ ਸਮਝਣ ਵਾਲੀ ਗੱਲ ਇਹ ਹੈ ਵੀ ਸਰਕਾਰ ਨੇ ਵਨ ਟਾਈਮ ਸੈਟਲਮੈਂਟ, ਜਿਹਨੂੰ ਅਸੀਂ ਓ ਟੀ ਐਸ ਦਾ ਨਾਮ ਦਿੰਦੇ ਹਾਂ, ਉਹ ਸਕੀਮ ਚਲਾਈ ਹੋਈ ਹੈ, ਜਿਹਦੇ ਵਿੱਚ ਵਪਾਰੀ ਆਪਣਾ ਬਣਦਾ ਕੋਈ ਵੀ ਬਕਾਇਆ ਜਿਹੜਾ ਕਿ ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਦਾ ਕਿਸੇ ਕਿਸਮ ਦਾ ਰਹਿੰਦਾ ਸਰਕਾਰ ਵੱਲ, ਉਹ ਆ ਕੇ ਆਪਣਾ ਵੈਟ ਰਿਫੰਡ ਲੈ ਸਕਦੀ ਹੈ, ਬੜੇ ਆਸਾਨ ਤਰੀਕੇ ਨਾਲ ਲੈ ਸਕਦੀ ਹੈ। ਉਹਦੇ ਵਿੱਚ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਭਾਵ ਇਹ ਹੈ ਵੀ ਕਿਸੇ ਕਿਸਮ ਦੀ ਕੋਈ ਪੈਨਲਟੀ ਨਹੀਂ ਹੈਗੀ, ਕਿਸੇ ਕਿਸਮ ਦਾ ਕੋਈ ਵਿਆਜ ਨਹੀਂ ਹੈਗਾ, ਠੀਕ ਹੈ। ਜਿਸ ਤਰ੍ਹਾਂ ਦਾ ਵੀ ਕੋਈ ਲੈਣ ਦੇਣ ਹੈ, ਆਰਾਮ ਨਾਲ ਵਪਾਰੀ ਦੇ ਵੀ ਸਕਦਾ, ਵਪਾਰੀ ਆਪਣਾ ਬਣਦਾ ਹੱਕ ਲੈ ਵੀ ਸਕਦਾ।
ਸਰ, ਲਾਸਟ ਡੇਟ ਕਦ ਤੱਕ ਹੈ?
ਲਾਸਟ ਡੇਟ ਜੀ, ਲਾਸਟ ਡੇਟ ਇਹਦੀ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਹੈ ਜੀ।
ਕਹਿ ਸਕਦੇ ਹਾਂ ਵਪਾਰੀਆਂ ਨੂੰ ਵੱਡਾ ਲਾਭ ਮਿਲ ਸਕਦਾ ਵਾ?
ਬਿਲਕੁਲ, ਬਹੁਤ ਵੱਡਾ ਲਾਭ ਹੈ ਜੀ, ਪਰ ਸ਼ਰਤ ਇਹ ਹੈ ਕਿ ਵਪਾਰੀ ਖੁੱਲ੍ਹ ਦਿਲੀ ਨਾਲ ਜਾਣ। ਤਾਂ ਬਹੁਤ ਸਾਰੇ ਵਪਾਰੀ ਖੁਦ ਹੀ ਨਹੀਂ ਜਾਂਦੇ ਜੀ ਮਹਿਕਮੇ ਕੋਲ, ਆਪ ਹੀ ਨਹੀਂ ਜਾਂਦੇ। ਜੇ ਆਪਾਂ ਕਿਸੇ ਕੋਲੋਂ ਚਲੋ ਆਪਣਾ ਬਣਦਾ ਹੱਕ ਨਹੀਂ ਲੈਣ ਜਾਵਾਂਗੇ ਜਾਂ ਮੰਗਣ ਜਾਵਾਂਗੇ, ਤਾਂ ਹੁਣ ਕਮੀ ਤਾਂ ਸਾਡੀ ਹੈ ਨਾ। ਜੇ ਵਪਾਰੀ ਉੱਥੇ ਜਾਏਗਾ, ਡਿਪਾਰਟਮੈਂਟ ਕੋਲੇ ਆਪਣਾ ਰਿਕਾਰਡ ਰੱਖੇਗਾ ਜੀ, ਮੇਰਾ ਇੰਨਾ ਹੱਕ ਬਣਦਾ ਜਾਂ ਮੇਰਾ ਇੰਨਾ ਬਕਾਇਆ ਰਹਿੰਦਾ, ਤਾਂ ਸਰਕਾਰ ਤਾਂ ਦੇਣ ਨੂੰ ਤਿਆਰ ਹੈ ਜੀ, ਸਰਕਾਰ ਕੋਲ ਤਾਂ ਕੋਈ ਕਮੀ ਨਹੀਂ ਹੈ। ਵਪਾਰੀਆਂ ਨੂੰ ਅਪੀਲ ਕਰੂੰਗਾ, ਇਸ ਵੇਲੇ ਵਪਾਰੀਆਂ ਦਾ ਫੰਡਾ ਹੈਗਾ, ਮੈਂ ਵਪਾਰੀਆਂ ਨੂੰ ਇਹੀ ਅਪੀਲ ਕਰੂੰਗਾ, ਤੁਸੀਂ ਕਿਸੇ ਕਿਸਮ ਦੀ ਘਬਰਾਉਣ ਦੀ ਲੋੜ ਨਹੀਂ ਹੈ। ਕਈ ਮੇਰੇ ਵਪਾਰੀ ਵੀਰ ਕਹਿੰਦੇ ਨੇ ਅਸੀਂ ਲੱਖ ਦੋ ਲੱਖ ਰੁਪਏ ਲੈਣਾ ਜੀ। ਕਾਹਨੂੰ ਅਸੀਂ ਲੱਖ ਦੋ ਲੱਖ ਰੁਪਏ ਵਾਸਤੇ ਆਪਣੇ ਮਹਿਕਮੇ ਕੋਲੇ ਆਪਣੀ ਪਾਰਟੀ ਦਾ ਨਾਮ, ਆਪਣੇ ਫਰਮ ਦਾ ਨਾਮ ਦੇਈਏ ਜੀ, ਅਸੀਂ ਐਵੇਂ ਕਿਸੇ ਕਲੇਸ਼ 'ਚ ਨਾ ਫਸ ਜਾਈਏ ਜੀ। ਉਹਨਾਂ ਨੂੰ ਮੈਂ ਖਾਸ ਕਰਕੇ ਅਪੀਲ ਕਰੂੰਗਾ, ਤੁਹਾਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਮਹਿਕਮਾ ਤੁਹਾਡੇ ਲਈ ਪੋਜੀਟਿਵ ਹੈ। ਤੁਸੀਂ ਕਿਸੇ ਕਿਸਮ ਦੀ ਕੋਈ ਨੈਗੇਟਿਵ ਸੋਚ ਨਾ ਰੱਖੋ, ਆਰਾਮ ਨਾਲ ਜਾਓ, ਆਰਾਮ ਨਾਲ ਬਣਦਾ ਆਪਣਾ ਹੱਕ ਮਹਿਕਮੇ ਕੋਲੋਂ ਲਓ, ਮਹਿਕਮਾ ਤੁਹਾਨੂੰ ਦੇਣ ਨੂੰ ਤਿਆਰ ਹੈ।
ਪਹਿਲੇ ਤਾਂ ਸਾਰਿਆਂ ਨੂੰ ਰਾਮ ਰਾਮ ਤੇ ਸਤਿ ਸ਼੍ਰੀ ਅਕਾਲ। ਅਸੀਂ ਪਹਿਲੇ ਸਭ ਤੋਂ ਪਹਿਲੇ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ। ਹੁਣ ਮੇਰੇ ਨਾਲ ਬੈਠੇ ਜਤਿੰਦਰ ਖੰਗੂੜਾ ਜੀ, ਜ਼ਿਲ੍ਹਾ ਪ੍ਰਧਾਨ ਸਾਡੇ ਰੂਪ ਰਾਏ ਜੀ, ਬਾਬਾ ਜੀ, ਰੋਹਿਤ ਜੀ ਡਿਸਟ੍ਰਿਕਟ ਇੰਚਾਰਜ ਸਾਹਿਬ, ਬੇਦੀ ਸਾਹਿਬ ਬੈਠੇ ਜੀ ਕੌਂਸਲਰ ਸਾਹਿਬ।
ਤੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਸਾਡੇ ਸਾਰੇ ਜਿੰਨਾ ਵੀ ਟ੍ਰੇਡ ਵਿੰਗ ਇਸ ਚੀਜ਼ ਨੂੰ ਲੱਗਿਆ ਹੋਇਆ ਸੀ, ਉਹਦੇ ਵਿੱਚ ਅਨਿਲ ਠਾਕੁਰ ਜੀ ਨੇ ਪੁਲ ਦਾ ਕੰਮ ਕੀਤਾ, ਸਾਰੀਆਂ ਸਕੀਮਾਂ ਸਮਝੀਆਂ, ਪਹਿਲੇ ਸਾਰੀਆਂ ਪਾਰਟੀਆਂ ਕੋਲ ਗਏ, ਪਾਰਟੀਆਂ ਤੋਂ ਲਿੱਤਾ ਇਹਨਾਂ ਨੇ ਵੇਰਵਾ ਕਿ ਕਿਸ ਚੀਜ਼ ਦਾ ਉਹਨਾਂ ਨੂੰ ਬੈਨੀਫਿਟ ਚਾਹੀਦਾ ਤੇ ਕਿਸ ਚੀਜ਼ ਦਾ ਉਹਨਾਂ ਨੂੰ ਨੁਕਸਾਨ ਚਾਹੀਦਾ। ਨੁਕਸਾਨ ਉਹਨਾਂ ਨੂੰ ਇਹ ਹੁੰਦਾ ਸੀ, ਓ ਟੀ ਐਸ ਸਕੀਮ ਚਾਹੀਦੀ ਸੀ ਉਸ ਕਰਕੇ ਕਿਉਂਕਿ ਉਹਨਾਂ ਦੇ ਟੈਕਸ ਖੜੇ ਸੀਗੇ। ਉਹਦੇ ਵਿੱਚ ਇੱਕ ਕਰੋੜ ਤੱਕ ਅਸੀਂ ਪੰਜਾਹ ਪਰਸੈਂਟ ਦੀ ਛੂਟ ਦਵਾਤੀ, ਉਹ ਕੇਜਰੀਵਾਲ ਸਾਹਿਬ ਨੇ ਉਸ 'ਤੇ ਹਰੀ ਝੰਡੀ ਦਿੱਤੀ। ਤੇ ਬਸ ਇਸ ਚੀਜ਼ ਨੂੰ ਕਹਿਣਾ ਚਾਹੁੰਦੇ ਹਾਂ ਕਿ ਟ੍ਰੇਡ ਵਿੰਗ ਇਸ 'ਚ ਪੂਰਾ ਸਹਿਯੋਗ ਦੇ ਰਿਹਾ।
ਮੇਰਾ ਨਾਮ ਪਰਮਪਾਲ ਸਿੰਘ ਬਾਵਾ।
ਜੀ, ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਕਿਸ ਰਿਗਾਰਡਿੰਗ ਰੱਖੀ ਗਈ ਹੈ?
ਇਹ ਪ੍ਰੈਸ ਕਾਨਫਰੰਸ ਰੱਖੀ ਹੈ ਜੀ ਕਿ ਕਈ ਵਪਾਰੀ ਜਿਹੜੇ ਹੈਗੇ, ਜਿਨ੍ਹਾਂ ਨੇ ਜੀ ਐਸ ਟੀ ਤੋਂ ਪਹਿਲੇ ਪਹਿਲੇ ਵੈਟ ਟੈਕਸ ਹੁੰਦਾ ਸੀ, ਵੈਟ ਟੈਕਸ ਦੀ ਜਿਹੜੀ ਹੈ ਪੇਮੈਂਟ ਉਹ ਹਾਲੇ ਤੱਕ ਕਈ ਸਾਲਾਂ ਤੋਂ ਨਹੀਂ ਕੀਤੀ ਗਈ ਔਰ ਉਹਦੇ ਉੱਤੇ ਵਿਆਜ ਵੀ ਪਈ ਜਾਂਦਾ, ਪੈਨਲਟੀਆਂ ਵੀ ਪਈ ਜਾਂਦੀਆਂ ਨੇ, ਉਹ ਉਹ ਕਈ ਗੁਣਾ ਵੱਧ ਚੁੱਕਾ ਹੋਇਆ ਹੈ। ਅਤੇ ਸਰਕਾਰ ਨੇ ਉਹਦੇ 'ਚ ਰਾਹਤ ਦਿੱਤੀ ਹੈ ਕਿ ਇੱਕ ਅਕਤੂਬਰ ਤੋਂ ਇੱਕ ਕਰੋੜ ਤੱਕ ਜਿਹੜਾ ਉਹ ਜਿਹੜਾ ਟੈਕਸ ਹੈਗਾ, ਉਹਦੇ 'ਤੇ ਕੋਈ ਪੈਨਲਟੀ ਨਹੀਂ, ਕੋਈ ਵਿਆਜ ਨਹੀਂ, ਫਿਫਟੀ ਪਰਸੈਂਟ ਪੈਸੇ ਜਮ੍ਹਾਂ ਕਰਾ ਦਿਓ ਅਤੇ ਤੁਹਾਡੇ ਉਹ ਸਾਰੇ ਮਾਫ ਹੋ ਜਾਣਗੇ। ਅਤੇ ਇੱਕ ਕਰੋੜ ਤੋਂ ਪੱਚੀ ਕਰੋੜ ਤੱਕ ਉਹਨਾਂ ਨੇ ਟਵੰਟੀ ਫਾਈਵ ਪਰਸੈਂਟ ਪੇ ਕਰ ਦਿਓ, ਕੋਈ ਪੈਨਲਟੀ ਨਹੀਂ, ਕੋਈ ਟੈਕਸ ਨਹੀਂ, ਕੋਈ ਵੀ ਉਹਦੇ 'ਤੇ ਵਿਆਜ ਨਹੀਂ ਹੈਗਾ, ਉਹ ਜਿਹੜੀ ਹੈ ਉਹ ਖ ਖਤਮ ਕਰਾ ਲਓ। ਅਤੇ ਪੱਚੀ ਕਰੋੜ ਤੋਂ ਉੱਪਰ ਜਿਹੜਾ ਹੈਗਾ, ਉਹਨਾਂ ਨੇ ਦਸ ਪਰਸੈਂਟ ਦਾ ਰਾਹਤ ਦਿੱਤੀ ਹੈ ਕਿ ਤੁਸੀਂ ਉਹ ਪੇ ਕਰ ਦਿਓ ਅਤੇ ਤੁਹਾਡੇ ਸਾਰੇ ਪੈਸੇ ਜਿਹੜੇ ਆ ਉਹ ਖਤਮ ਹੋ ਜਾਣਗੇ। ਅਤੇ ਮੈਂ ਵੀ ਇੱਕ ਵਪਾਰੀ ਹਾਂ, ਵਪਾਰੀ ਹੋਣ ਦੇ ਨਾਤੇ ਮੈਂ ਸੋਚਦਾ ਕਿ ਇਹ ਜਿਹੜੀ ਫੈਸਿਲਿਟੀ ਆਮ ਆਦਮੀ ਪਾਰਟੀ ਨੇ, ਸਰਕਾਰ ਨੇ ਦਿੱਤੀ ਹੈ, ਇਹ ਬਹੁਤ ਅੱਛੀ ਸਕੀਮ ਹੈਗੀ ਹੈ ਅਤੇ ਇਹ ਸਕੀਮ ਦਾ ਲਾਹਾ ਜਿਹੜਾ ਹੈਗਾ ਉਹ ਹਰ ਵਪਾਰੀ ਨੂੰ ਲੈ ਲੈਣਾ ਚਾਹੀਦਾ। ਇਹ ਸਕੀਮ ਪਹਿਲੇ ਵੀ ਤਿੰਨ ਵਾਰੀ ਲੱਗੀ ਸੀਗੀ, ਉਦੋਂ ਇਹਨਾਂ ਨੇ ਇਕਾਹਠ ਹਜ਼ਾਰ ਵਪਾਰੀਆਂ ਨੇ ਇਹ ਸਕੀਮ ਨੂੰ ਅਵੇਲ ਕੀਤਾ ਸੀਗਾ ਅਤੇ ਹਾਲੇ ਵੀ ਵੀਹ ਹਜ਼ਾਰ ਤੋਂ ਉੱਪਰ ਵਪਾਰੀ ਰਹਿੰਦੇ ਨੇ।
ਕਹਿ ਸਕਦੇ ਹੋ ਵਪਾਰੀਆਂ ਨੂੰ ਵੱਡੀ ਰਾਹਤ ਮਿਲ ਸਕਦੀ ਹੈ?
ਹਾਂਜੀ ਹਾਂਜੀ।